ਪਿਆਰੇ ਦਰਸ਼ਕੋ, ਮੈਂ ਤੁਹਾਡਾ ਆਪਣਾ Vinod Faqira, YouTube channel Vinod Faqira ਦੇ ਉੱਤੇ ਅੱਜ ਕੁਝ ਕਿਤੇ ਜਾਣ ਦਾ ਮੌਕਾ ਮਿਲਿਆ ਔਰ ਰਸਤੇ ਦੇ ਵਿੱਚ ਪਿੰਡ ਫਰੀਦਪੁਰ, ਜ਼ਿਲ੍ਹਾ ਜਲੰਧਰ ਦਾ ਇਹ ਖੂਹ ਦਾ ਨਜ਼ਾਰਾ ਦੇਖਿਆ, ਜੋ ਪੁਰਾਣੇ ਸਮਿਆਂ ਦਾ ਬਹੁਤ ਹੀ ਅਦਭੁਤ ਖੂਹ। ਇਸ ਸਮੇਂ ਦੇ ਨਾਲ ਪਾਣੀ ਇਹਨਾਂ ਦੇ ਨਾਲ ਹੀ, ਇਸ ਖੂਹਾਂ ਦੇ ਨਾਲ ਹੀ ਖੇਤਾਂ ਨੂੰ ਪਾਣੀ ਦਿੱਤਾ ਜਾਂਦਾ, ਖੇਤੀਬਾੜੀ ਦਾ ਮੁੱਖ ਸਾਧਨ ਹੁੰਦਾ ਸੀ। ਔਰ ਇਸ ਨੂੰ ਚਲਾਉਣ ਵਾਸਤੇ ਜੋ ਜਿਹਨਾਂ ਬੌਲਦਾਂ ਦੀ ਜੋੜੀ ਬੰਨ੍ਹੀ ਹੁੰਦੀ ਸੀ, ਉਹਨੂੰ ਹਲਟ ਕਹਿੰਦੇ ਹੁੰਦੇ ਸੀ। ਉਹ ਇਸ ਤਰ੍ਹਾਂ ਘੁੰਮਦਾ ਹੁੰਦਾ ਸੀ ਤੇ ਇਹ ਪਾਣੀ ਦੀਆਂ ਟਿੰਡਾਂ ਨਿਕਲਦੀਆਂ ਸੀ। ਔਰ ਜਿਹੜੀ ਟਕ ਟਕ ਦੀ ਆਵਾਜ਼ ਆਉਂਦੀ ਸੀ, ਉਹਨੂੰ ਕੁੱਤਾ ਕਿਹਾ ਜਾਂਦਾ ਸੀਗਾ, ਕੁੱਤਾ ਲੱਗਾ ਸੀਗਾ। ਜਦੋਂ ਘੁੰਮਣਾ ਤੇ ਉਹਨੇ ਟਕ ਟਕ ਕਰਨੀ, ਆਵਾਜ਼ ਆਉਣੀ, ਜਿਹੜੀ ਕਿ ਮਨ ਨੂੰ ਬਹੁਤ ਹੀ ਛੂਹ ਲੈਣੀ। ਤੇ ਔਰ ਉਸ ਸਮੇਂ ਇਹ ਵੀ ਲੱਗਣਾ ਵੀ ਇਹ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਇਹ ਫਲਾਣਿਆਂ ਦਾ ਖੂਹ ਇਸ ਟਾਈਮ ਚੱਲ ਰਿਹਾ ਹੈਗਾ। ਲੋਕੀ ਸਵੇਰ ਤੋਂ ਹੀ ਖੇਤੀਬਾੜੀ ਦੇ ਕੰਮਾਂ ਵਿੱਚ ਜੁਟ ਜਾਂਦੇ ਸਨ। ਦੋਸਤੋ, ਬਸ ਇਹ ਕੁਦਰਤੀ ਨਜ਼ਾਰਾ ਦੇਖ ਕੇ ਤੁਹਾਡੇ ਨਾਲ ਸਾਂਝਾ ਕਰਨਾ ਚਾਹਿਆ। ਧੰਨਵਾਦ ਜੀ।